ਪ੍ਰਾਈਮ 'ਚ ਡਿਸਕਸ਼ਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਦੋ ਵੱਡੀਆਂ ਇੰਪੋਰਟੈਂਟ ਖਬਰਾਂ, ਪਹਿਲੀ ਮਹਾਪੰਚਾਇਤ ਦਿੱਲੀ ਦੀ ਧਰਤ ਤੇ, ਦੂਜੀ ਪੰਜਾਬ ਦੇ ਪੋਲੀਟੀਕਲ ਗਰਾਊਂਡ ਨਾਲ ਜੁੜੀ ਹੋਈ ਖਬਰ ਹੈ ਕਿ ਕੀ ਕੁਝ ਖਾਸ ਅੱਜ ਰਹੇਗਾ, ਕਿਹੜੀਆਂ ਵਾਪਸੀਆਂ ਕਿਸ ਅੰਦਾਜ਼ 'ਚ ਹੋ ਰਹੀਆਂ ਨੇ। ਤਾਂ ਸਭ ਤੋਂ ਪਹਿਲੀ ਖਬਰ ਕਿਹੜੀ ਹੈ? ਮਹਾਪੰਚਾਇਤ ਦਿੱਲੀ 'ਚ ਹੋ ਰਹੀ ਹੈ, ਸ਼ੰਭੂ ਖਨੌਰੀ ਤੇ ਮੋਰਚੇ ਲੱਗੇ ਹੋਏ ਨੇ। ਪ੍ਰਮੋਦ ਛਾਬੜਾ ਜੀ ਸਟੂਡੀਓ ਪਹੁੰਚ ਚੁੱਕੇ ਨੇ। ਛਾਬੜਾ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ, ਤੁਸੀਂ ਸਟੂਡੀਓ ਆਏ ਹੋ। ਤਾਂ ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਹੈ ਕਿ ਜੇ ਇਸ ਤਰੀਕੇ ਨਾਲ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਹੀ ਕਰਨੇ ਸੀ, ਇਜਾਜ਼ਤ ਦਿੱਲੀ ਦੀ ਪੁਲਿਸ ਵੱਲੋਂ ਦੇਈ ਜਾਣੀ ਸੀ, ਸੈਂਟਰ ਸਰਕਾਰ ਉਹ 'ਚ ਬਹੁਤ ਵੱਡੀ ਇਨਵੋਲਵਮੈਂਟ ਰੱਖਦੀ ਹੈ, ਤਾਂ ਕੁਐਸਚਨ ਛਾਬੜਾ ਸਾਹਿਬ ਫਿਰ ਇਹ ਹੈ, ਜਿਹੜਾ ਸ਼ੰਭੂ ਖਨੌਰੀ ਤੇ ਮੋਰਚਾ ਲੱਗਿਆ, ਫਿਰ ਉਹ ਮੋਰਚੇ ਕੀ ਵਾਕਈ ਲੀਡਰਲੈਸ ਮੋਰਚਾ ਸੀ? ਦੇਖੋ, ਐਸਕੇਐਮ ਦੇ ਲੀਡਰਾਂ ਨੇ ਚਾਰ ਸੌ ਤੋਂ ਵੱਧ ਜਥੇਬੰਦੀਆਂ ਨੂੰ ਸੱਦਾ ਦਿੱਤਾ ਕਿ ਆਓ ਮਹਾਪੰਚਾਇਤ 'ਚ ਸ਼ਾਮਲ ਹੋ। ਜਾਂ ਤਾਂ ਡਿਫਰੈਂਸ਼ੀਏਟ ਕਰਨਾ ਪਏਗਾ। ਦੇਖੋ, ਅੱਜ ਗਲਤ ਅਤੇ ਸਹੀ ਨੂੰ ਅਸੀਂ ਸਹੀ ਠਹਿਰਾ ਕੇ ਜਾਵਾਂਗੇ।
ਦੇਖੋ, ਸਾਡੇ ਦੇਸ਼ ਦੀ ਡੈਮੋਕ੍ਰੇਸੀ ਕਿਸੇ ਨੂੰ ਵੀ ਇਸ ਚੀਜ਼ ਦੀ ਇਜਾਜ਼ਤ ਦਿੰਦੀ ਹੈ ਕਿ ਆਪਣੀ ਆਵਾਜ਼ ਉਠਾ ਸਕਦਾ ਹੈ, ਲੇਕਿਨ ਉਹ ਇੱਕ ਪ੍ਰੋਪਰ ਵੇ ਦੇ ਨਾਲ, ਡੈਮੋਕ੍ਰੈਟਿਕ ਵੇ ਦੇ ਨਾਲ। ਜਿਹੜਾ ਇਹ ਵਾਲਾ ਪ੍ਰਦਰਸ਼ਨ ਹੋ ਰਿਹਾ, ਅਗਰ ਇਹ ਇਸੇ ਤਰ੍ਹਾਂ ਸ਼ਾਂਤਮਈ ਤਰੀਕੇ ਨਾਲ, ਪਿਛਲੀ ਵਾਰ ਦਾ ਜਿਹੜਾ ਐਕਸਪੀਰੀਅੰਸ ਹੈ ਗਵਰਨਮੈਂਟ ਦਾ, ਸਰਕਾਰ ਦਾ, ਕਿ ਪਿਛਲੀ ਵਾਰ ਜਿਹੜਾ ਦਿੱਲੀ ਦੀਆਂ ਸੜਕਾਂ ਤੇ ਜੋ ਹੁੜਦੰਗ ਹੋਇਆ ਸੀ ਔਰ ਲਾਲ ਕਿਲੇ ਦੀ ਉਸ ਜਗ੍ਹਾ ਦੇ ਉੱਪਰ ਜਿੱਥੇ ਦੇਸ਼ ਦੀ ਸ਼ਾਨ ਮਾਣ ਆਣ ਹੁੰਦੀ ਹੈ, ਉੱਥੇ ਜੋ ਹਰਕਤ ਹੋਈ ਸੀ, ਇਹੋ ਜਿਹੀਆਂ ਚੀਜ਼ਾਂ ਤੋਂ ਡਰਦੇ ਹੋਏ ਹੀ ਕਿਤੇ ਦਿੱਲੀ ਦੇ ਵਿੱਚ ਕਿਸਾਨਾਂ ਦਾ, ਖਾਸ ਕਰ ਕਿਸਾਨਾਂ ਦਾ ਨਹੀਂ ਮੈਂ ਕਹਿੰਦਾ, ਪ੍ਰਦਰਸ਼ਨਕਾਰੀਆਂ ਦਾ ਪ੍ਰਵੇਸ਼ ਜਿਹੜਾ ਸੀ ਬੰਦ ਕੀਤਾ ਗਿਆ। ਅਗਰ ਸ਼ਾਂਤਮਈ ਤਰੀਕੇ ਨਾਲ ਜਿਸ ਤਰ੍ਹਾਂ ਹੁਣ ਫਿਲਹਾਲ ਨਜ਼ਰ ਆ ਰਿਹਾ ਹੈ, ਫਿਲਹਾਲ ਮੈਂ ਇਸ ਕਰਕੇ ਕਹਿ ਰਿਹਾ ਵੀ ਕਿਤੇ ਕੋਈ ਐਸੇ ਗਰਮ ਖਿਆਲੀ ਲੋਕ ਜਾਂ ਕੁਝ ਐਸੇ ਲੋਕ ਅੱਗੇ ਆ ਕੇ ਇਸ ਚੀਜ਼ ਨੂੰ ਕੈਪਚਰ ਨਾ ਕਰ ਲੈਣ ਤੇ ਉਹ ਸਾਰਾ ਜਿਵੇਂ ਪਿਛਲਾ ਅੰਦੋਲਨ ਖਰਾਬ ਹੋਇਆ ਸੀ, ਇਹ ਅੰਦੋਲਨ ਜਿਹੜਾ ਧੀਰੇ ਧੀਰੇ ਅੱਗੇ ਵੱਧ ਰਿਹਾ ਔਰ ਲੋਕਾਂ ਦੀਆਂ ਉਮੀਦਾਂ, ਕਿਸਾਨਾਂ ਦੀਆਂ ਉਮੀਦਾਂ ਇਹਦੇ ਤੋਂ ਜਾਗ ਰਹੀਆਂ, ਕਿਤੇ ਉਹ ਫਿਰ ਨਾ ਖਰਾਬ ਹੋਣ। ਇਸ ਚੀਜ਼ ਦਾ ਕਿਸਾਨ ਲੀਡਰਸ਼ਿਪ ਨੂੰ ਵੀ ਧਿਆਨ ਰੱਖਣਾ ਚਾਹੀਦਾ ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਪ੍ਰਦਰਸ਼ਨ ਕਰਨ ਦਾ ਤਰੀਕਾ ਹੀ ਇਹ ਹੈ, ਪ੍ਰਦਰਸ਼ਨ ਕੀਤਾ ਜਾਵੇ ਔਰ ਸ਼ਾਂਤਮਈ ਤਰੀਕੇ ਨਾਲ ਕੀਤਾ ਜਾਵੇ ਤੇ ਸਫਲਤਾ ਵੀ ਮਿਲਦੀ ਹੈ ਤੇ ਸੁਣਵਾਈ ਵੀ ਹੁੰਦੀ ਹੈ।
ਸੋ ਬਿਲਕੁਲ, ਖਾਸ ਤੌਰ ਤੇ ਛਾਬੜਾ ਸਾਹਿਬ, ਕਿਸਾਨੀ ਅੰਦੋਲਨ ਦਾ ਜਿਸ ਹਿਸਾਬ ਦੇ ਨਾਲ ਹੁਣ ਮੁੜ ਤੋਂ ਜਿਹੜੀ ਸ਼ੁਰੂਆਤ ਹੋਈ, ਭਾਵੇਂ ਕਿ ਪਹਿਲਾਂ ਸਾਰੀਆਂ ਫਸਲਾਂ ਤੇ ਕਮਿਟਮੈਂਟ ਜ਼ਰੂਰ ਕੀਤੀ ਕੇਂਦਰ ਦੀ ਹਕੂਮਤ ਨੇ ਕਿ ਅਸੀਂ ਤੁਹਾਡੀਆਂ ਮੰਗਾਂ ਮੰਨ ਲਈਆਂ ਨੇ, ਉਸ ਮੌਕੇ ਤੇ ਮੁਲਤਵੀ ਕਰਕੇ ਕਿਸਾਨ ਵਾਪਸ ਆ ਗਏ ਸੀ। ਤਾਂ ਹੁਣ ਜਿਹੜੀ ਇਹ ਕਿਸਾਨਾਂ ਦੇ ਵਿੱਚ ਵੀ ਵਿਸ਼ੇਸ਼ ਤੌਰ ਤੇ ਦੋ ਜਿਹੜੀਆਂ ਕਿਸਾਨ ਜਥੇਬੰਦੀਆਂ ਸਮੇਤ ਤਿੰਨ ਚਾਰ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਸ਼ੰਭੂ ਤੇ ਖਨੌਰੀ ਬੈਠੀਆਂ ਨੇ, ਤਾਂ ਫਿਰ ਐਸਕੇਐਮ ਨੇ ਇਹਨਾਂ ਨਾਲ ਰਾਬਤਾ ਕਰਕੇ ਇਹਨਾਂ ਨੂੰ ਵੀ ਨਾਲ ਲੈ ਕੇ ਜਾਣ ਦੀ ਗੱਲਬਾਤ ਕਿਉਂ ਨਹੀਂ ਅੱਗੇ ਲਿਆਂਦੀ? ਕਿਉਂਕਿ ਸਾਂਝੇ ਤੌਰ ਤੇ ਜਦੋਂ ਕੋਈ ਮੋਰਚਾ ਲੱਗਦਾ ਫਿਰ ਜਿੱਤਿਆ ਵੀ ਸਾਂਝੇ ਤੌਰ ਤੇ ਜਾਂਦਾ, ਭਾਵੇਂ ਕਿ ਪਹਿਲ ਜਿਹੜਾ ਮਰਜ਼ੀ ਕਰ ਦੇਵੇ।
ਦੇਖੋ, ਜਿਹੜਾ ਇਹ ਮੋਰਚਾ ਲੱਗਿਆ ਸੀ ਨਾ ਗੁਰਪ੍ਰੀਤ, ਇਹਦੇ ਵਿੱਚ ਸ਼ੰਭੂ ਤੇ ਖਨੌਰੀ ਵਾਲਾ, ਇਹਦੇ ਵਿੱਚ ਜਦੋਂ ਥੋੜਾ ਜਿਹਾ ਸਰਵਣ ਸਿੰਘ ਪੰਧੇਰ ਔਰ ਡੱਲੇਵਾਲ ਸਾਹਿਬ ਬੜੇ ਸੀਨੀਅਰ ਲੀਡਰ ਹੈ ਕਿਸਾਨਾਂ ਦੇ, ਬੜੇ ਰਿਸਪੈਕਟਡ ਹੈ ਸਾਡੇ ਸਾਰਿਆਂ ਵਾਸਤੇ, ਲੇਕਿਨ ਉਹਨਾਂ ਨੇ ਕਿਤੇ ਸਾਰੇ ਲੀਡਰਸ਼ਿਪ ਜਿਹੜੀ ਹੈ, ਜਿਹਨੂੰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਹਿ ਦਿੰਦੇ ਆ, ਜਾਂ ਰਾਜਨੀਤੀ ਵੀ ਅਗਰ ਕਿਸੇ ਨੇ ਕੀਤੀ ਹੈ ਤਾਂ ਉਹ ਵੀ ਇਸ ਵਾਸਤੇ ਕੀਤੀ ਸੀ ਕਿਸਾਨਾਂ ਦਾ ਪੱਖ ਜਿਹੜਾ ਹੈ ਸਰਕਾਰ ਦੇ ਵਿੱਚ ਅਗਰ ਪਹੁੰਚ ਜਾਂਦੇ ਤਾਂ ਰੱਖਿਆ ਜਾਵੇ, ਕੋਈ ਉਹ ਬੇਗਾਨੇ ਅਛੂਤ ਨਹੀਂ ਹੋ ਜਾਂਦੇ। ਇਸ ਕਰਕੇ ਉਹਨਾਂ ਸਾਰਿਆਂ ਦੇ ਨਾਲ ਕਿਤੇ ਨਾ ਕਿਤੇ ਤਾਲਮੇਲ ਨਹੀਂ ਬਣਿਆ ਸੀ, ਜਿਸ ਕਰਕੇ ਅੱਜ ਉਹ ਥੋੜਾ ਜਿਹਾ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਅਗਰ ਉਹ ਤਾਲਮੇਲ ਬਣਾ ਕੇ ਚੱਲਦੇ ਜਾਂ ਨਾਲ ਲੈ ਕੇ ਸਾਰਿਆਂ ਨੂੰ ਚੱਲਦੇ ਔਰ ਜਲਦਬਾਜ਼ੀ ਦੇ ਵਿੱਚ ਸਿਰਫ ਕੁਝ ਲੋਕਾਂ ਦਾ ਤੇ ਇਹ ਵੀ ਕਹਿਣਾ ਕਿ ਆਵਦੀ ਲੀਡਰਸ਼ਿਪ ਨੂੰ ਚਮਕਾਉਣ ਦੇ ਵਾਸਤੇ ਸਾਰੀਆਂ ਚੀਜ਼ਾਂ ਹੋਈਆਂ, ਐਸੀ ਗੱਲ ਨਾ ਹੁੰਦੀ ਤੇ ਅੱਜ ਕਿਸਾਨ ਮੋਰਚਾ ਦਾ ਜਿਹੜਾ ਇਹ ਵਾਲਾ ਅੰਦੋਲਨ ਸੀ ਖਨੌਰੀ ਸ਼ੰਭੂ ਵਾਲਾ, ਇਹ ਬੜੇ ਵੱਡੇ ਲੈਵਲ ਤੇ ਹੋਣਾ ਸੀ ਔਰ ਮੇਰੇ ਖਿਆਲ ਨਾਲ ਇੱਥੋਂ ਹੀ ਪੂਰੇ ਦੇਸ਼ ਦੀ ਕਿਸਾਨ ਦੀ ਜਿਹੜੀ ਦਿਸ਼ਾ ਦਸ਼ਾ ਜਿਹੜੀ ਆ ਉਹ ਇੱਥੋਂ ਤੈਅ ਹੋਣੀ ਸੀ।
ਪਰ ਮਰ ਜਾ ਚਿੜੀਏ ਜਿਉ ਜਾ ਚਿੜੀਏ ਵਾਲੀ ਜਿਹੜੀ ਸਿਚੁਏਸ਼ਨ ਹੈ ਨਾ, ਉਹ ਇਸ ਤਰੀਕੇ ਨਾਲ ਹੁੰਦੀ ਹੈ। ਛਾਬੜਾ ਸਾਹਿਬ ਦੇਖੋ, ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਇਸ ਮੋਰਚੇ ਨੂੰ ਲੀਡ ਕਰ ਰਹੇ ਆ। ਨੌਜਵਾਨਾਂ ਦੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ, ਖਨੌਰੀ ਤੇ ਸ਼ੁਭਕਰਨ ਮਾਰਿਆ ਗਿਆ, ਜਿਹੜੀ ਜ਼ਿਆਦਤੀ ਹੋਈ ਹੈ। ਸਭ ਤੋਂ ਪਹਿਲਾਂ ਛਾਬੜਾ ਸਾਹਿਬ ਇਹ ਵੀ ਦੱਸਣਾ ਜ਼ਰੂਰੀ ਹੈ, ਜਦੋਂ ਮੀਟਿੰਗ ਹੋ ਰਹੀ ਸੀ ਸੈਂਟਰ ਸਰਕਾਰ ਦੇ ਨਾਲ, ਹਾਲਾਂਕਿ ਗਰਾਊਂਡ ਜ਼ੀਰੋ ਤੇ ਜਾ ਕੇ ਜਦੋਂ ਰਿਪੋਰਟ ਕੀਤਾ ਗਿਆ, ਉਸ ਵੇਲੇ ਵੀ ਇਹ ਸਵਾਲ ਖੜਾ ਕੀਤਾ ਗਿਆ ਕਿ ਕਿਸਾਨ ਤਾਂ ਸਰਕਾਰ ਨਾਲ ਮੀਟਿੰਗ ਕਰ ਰਹੇ ਨੇ, ਵੱਡੀ ਗਿਣਤੀ 'ਚ ਮੋਰਚਾਬੰਦੀ ਕਰਕੇ ਟਰੈਕਟਰ ਟਰਾਲੀਆਂ ਸ਼ੰਭੂ ਖਨੌਰੀ ਬਾਰਡਰ ਤੇ ਪਹੁੰਚ ਗਈਆਂ। ਉਸ ਵੇਲੇ ਵੀ ਮੈਂ ਸਵਾਲ ਚੁੱਕਿਆ, ਖੁਦਾ ਨਾ ਖਾਸਤਾ ਉੱਥੇ ਕਾਨੂੰਨ ਵਿਵਸਥਾ ਦੀ ਹਾਲਤ ਵਿਗੜ ਗਈ, ਕੀ ਕਿਸਾਨ ਲੀਡਰ ਜ਼ਿੰਮੇਵਾਰ ਹੋਣਗੇ? ਇਹ ਬਹੁਤ ਵੱਡਾ ਸਵਾਲ ਸੀ। ਦੇਖੋ, ਪ੍ਰੋਟੈਸਟ ਕਰਨਾ ਹੈ, ਡੈਕੋਰਮ ਦੇ ਵਿੱਚ ਰਹਿ ਕੇ ਕੀਤਾ ਜਾ ਸਕਦਾ ਸੀ, ਪਰ ਐਸਕੇਐਮ ਵੀ ਸਮਝਾਉਂਦਾ ਰਿਹਾ ਦੋਹਾਂ ਲੀਡਰਾਂ ਨੂੰ ਕਿ ਤੁਸੀਂ ਡਾਇਰੈਕਸ਼ਨ 'ਚ ਆ ਕੇ, ਡੈਕੋਰਮ ਦੇ ਵਿੱਚ ਆ ਕੇ ਪ੍ਰਦਰਸ਼ਨ ਕਰੋ, ਕਿਸੇ ਦਾ ਨੁਕਸਾਨ ਨਾ ਆਪਾਂ ਕਰਵਾਈਏ। ਜਵਾਬਦੇਹੀ ਕੌਣ ਦੇਗਾ? ਸਭ ਤੋਂ ਵੱਡਾ ਸਵਾਲ ਇਹ ਹੈ, ਜਿਹੜਾ ਡੈਮੇਜ ਬਹੁਤ ਵੱਡਾ ਹੋਇਆ, ਇਹ ਦੋ ਲੀਡਰ ਦੇਣਗੇ?
ਨੈਚੁਰਲੀ ਜੇ ਇਹਨਾਂ ਦੇ ਕਹਿਣ ਦੇ ਉੱਤੇ ਹਜ਼ਾਰਾਂ ਕਿਸਾਨ ਉੱਥੇ ਇਕੱਠੇ ਹੋਏ ਆ ਤੇ ਜ਼ਿੰਮੇਵਾਰੀ ਤਾਂ ਜਿਹੜਾ ਬੰਦਾ ਬੁਲਾਉਂਦਾ ਉਹਦੀ ਬਣਦੀ ਹੈ ਔਰ ਜ਼ਿੰਮੇਵਾਰੀ ਇਹਨਾਂ ਨੂੰ ਲੈਣੀ ਵੀ ਪਏਗੀ, ਜ਼ਿੰਮੇਵਾਰੀ ਚੱਕਣੀ ਵੀ ਪਏਗੀ ਔਰ ਹਰ ਤਰ੍ਹਾਂ ਦੇ ਚੈਲੰਜ ਦਾ ਮੁਕਾਬਲਾ ਕਰਨ ਵਾਸਤੇ ਤਿਆਰ ਵੀ ਰਹਿਣਾ ਪਏਗਾ। ਕਿਉਂਕਿ ਪਤਾ ਕੀ ਹੈ ਜੀ, ਇਹਦੇ ਵਿੱਚ ਸਾਨੂੰ ਅਸੀਂ ਇੱਕ ਸਿਸਟਮ ਨਾਲ ਮੈਂ ਕਈ ਵਾਰ ਗੱਲ ਕੀਤੀ ਇਹਦੇ ਵਿੱਚ ਅਸੀਂ ਜਦੋਂ Kisan Andolan ਦੀ ਗੱਲ ਕਰਦੇ ਆ ਨਾ, Kisan Andolan ਨੂੰ ਇੱਕ ਤਰਫਾ ਕਰ ਦਿੰਦੇ ਆ ਔਰ ਦੂਸਰੇ ਪਾਸੇ ਜਿਹੜੇ ਬਾਕੀ ਦੀਆਂ ਜਿਹੜੀਆਂ ਚੀਜ਼ਾਂ ਨੇ ਨਾ ਉਹ ਸਾਰੀਆਂ ਆਹਮਣੇ ਸਾਹਮਣੇ ਔਰ ਸਾਰੇ ਲੋਕਾਂ ਨੂੰ ਜਿਸ ਤਰ੍ਹਾਂ ਦੀ ਦਿੱਕਤ ਹੋਈ, ਪਰੇਸ਼ਾਨੀ ਹੋਈ।
ਜੀ,
ਤੁਸੀਂ ਦੇਖੋ ਵਪਾਰੀ ਵਰਗ ਕਿੰਨਾ ਪਰੇਸ਼ਾਨ ਹੋਇਆ, ਸੜਕਾਂ ਜਾਮ ਹੋਣ ਤੋਂ ਬਾਅਦ ਕਿੰਨੇ ਲੋਕਾਂ ਦੇ ਰਸਤੇ ਬਲੌਕ ਹੋਣ ਤੋਂ ਬਾਅਦ ਕਿੰਨੇ ਲੋਕਾਂ ਦੇ ਕਿੰਨੇ ਕੰਮ ਰੁਕੇ। ਇਸ ਕਰਕੇ ਜਿਹੜੀ ਹੈ ਨਾ ਥੋੜੀ ਜਿਹੀ ਥੋੜੀ ਉਹਨਾਂ ਦੀ ਸ਼ਾਨ ਜਿਹੜੀ ਹੈ ਨਾ ਚਲੀ ਗਈ। ਮੈਂ ਇੱਕ ਥੋੜਾ ਜਿਹਾ ਟੌਪਿਕ ਤੋਂ ਹਟ ਕੇ ਗੱਲ ਕਰਦਾ। ਤੁਸੀਂ ਦੇਖੋ ਕਿਸਾਨ ਅਗਰ ਅੱਜ ਇਹ ਕਹਿੰਦਾ ਕਿ ਮੈਨੂੰ ਐਮਐਸਪੀ ਦਿੱਤੀ ਜਾਵੇ ਅਗਰ ਕਿਸਾਨ ਦੀ ਜਾਂ ਸਵਾਮੀਨਾਥਨ ਰਿਪੋਰਟ ਦੇ ਅਨੁਸਾਰ ਅਗਰ ਐਮਐਸਪੀ ਦੇ ਉੱਪਰ ਗੱਲ ਹੁੰਦੀ ਹੈ, ਹੋਣੀ ਚਾਹੀਦੀ ਹੈ, ਮੈਂ ਨਹੀਂ ਕਹਿੰਦਾ ਨਹੀਂ ਹੋਣੀ ਚਾਹੀਦੀ, ਲੇਕਿਨ ਤੇਈ ਦੀ ਤੇਈ ਫਸਲਾਂ ਦੇ ਉੱਪਰ ਜਿਹੜੀ ਇਹ ਗੱਲ ਕਹਿੰਦੇ, ਹਾਲਾਂਕਿ ਕਈਆਂ ਨੂੰ ਤਾਂ ਤੇਈ ਫਸਲਾਂ ਦੇ ਨਾਮ ਹੀ ਨਹੀਂ ਪਤਾ ਹੋਣੇ, ਔਰ ਉਹਦੇ ਉੱਪਰ ਗੱਲ ਕਰਦੇ ਆ ਤਾਂ ਤੇਈ ਫਸਲਾਂ ਦੇ ਅਗਰ ਐਮਐਸਪੀ ਦੇ ਦਿੱਤੀ ਜਾਂਦੀ ਹੈ ਤੇ ਉਹਦੇ ਸਾਡੇ ਜਿਹੜੇ ਅੱਜ ਖਰਚੇ ਹੈ, ਉਹਦੇ ਨਾਲੋਂ ਸਾਡੇ ਖਰਚੇ ਘਰਾਂ ਦੇ ਜਿਹੜੇ ਕਿਚਨ ਦੇ ਖਰਚੇ ਹੈ, ਘਰ ਦੇ ਖਰਚੇ ਇੱਕ ਆਮ ਆਦਮੀ ਦੀ, ਉਹ ਪੰਜ ਗੁਣਾ ਦੇ ਕਰੀਬ ਵੱਧ ਜਾਣਗੇ।
ਜੀ,
ਇਹ ਵੀ ਠੀਕ ਹੈ ਇਹਨਾਂ ਦਾ ਕਹਿਣਾ ਕਿ ਉਹ ਸਰਕੂਲੇਸ਼ਨ ਦੇ ਵਿੱਚ ਆ ਕੇ ਸਾਰੀਆਂ ਚੀਜ਼ਾਂ ਠੀਕ ਹੋ ਜਾਂਦੀਆਂ ਨੇ, ਲੇਕਿਨ ਅੱਜ ਦੀ ਡੇਟ ਦੇ ਵਿੱਚ ਕੁਝ ਇੱਕ ਚੀਜ਼ਾਂ ਦੇ ਉੱਪਰ ਐਮਐਸਪੀ ਅਗਰ ਸਰਕਾਰ ਦੇਣ ਨੂੰ ਤਿਆਰ ਹੋਈ ਹੈ ਤੇ ਕਿਸਾਨਾਂ ਨੂੰ ਸਵੀਕਾਰ ਕਰਨਾ ਚਾਹੀਦਾ। ਉਸ ਤੋਂ ਬਾਅਦ ਇੱਕ ਕਮੇਟੀ ਬਣਾ ਕੇ ਕਿਸਾਨ ਆਵਦੇ ਵੱਲੋਂ ਬਣਾਉਣ, ਸਰਕਾਰ ਨੂੰ ਬੇਸ਼ੱਕ ਸ਼ਾਮਲ ਨਾ ਕਰਨ, ਸਰਕਾਰ ਨੂੰ ਕੌਨਫੀਡੈਂਸ ਵਿੱਚ ਲੈ ਕੇ, ਕਿਉਂਕਿ ਚੋਣ ਜਾਬਤਾ ਮੇਰੇ ਖਿਆਲ ਨਾਲ ਜਾਂ ਤਾਂ ਅੱਜ ਲੱਗ ਜੂਗੀ ਜਾਂ ਕੱਲ੍ਹ ਜਾਂ ਪਰਸੋਂ ਲੱਗ ਜਾਏਗੀ, ਕੋਈ ਜ਼ਿਆਦਾ ਲੰਬਾ ਚੌੜਾ ਨਹੀਂ ਹੈ। ਉਸ ਤੋਂ ਪਹਿਲਾਂ ਪਹਿਲਾਂ ਇਹਦਾ ਕੋਈ ਨਾ ਕੋਈ ਇਹਦਾ ਹੱਲ ਕੱਢ ਲੈਣਾ ਚਾਹੀਦਾ। ਅਗਰ ਇਹ ਹੋ ਗਿਆ ਤੇ ਤੁਸੀਂ ਸਮਝ ਲਓ ਵੀ ਤਿੰਨ ਚਾਰ ਮਹੀਨੇ ਆਉਣ ਵਾਲੇ ਜਿਹੜੇ ਆ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋ ਪਾਏਗੀ, ਔਰ ਜਿਹੜੇ ਸੜਕਾਂ ਦੇ ਉੱਪਰ ਲੋਕ ਬੈਠੇ ਜਾਂ ਇੰਨੇ ਦਿਨ ਉਹਨਾਂ ਨੇ ਆਪਦਾ ਸੰਘਰਸ਼ ਕੀਤਾ, ਉਹ ਸਾਰਾ ਮਿੱਟੀ ਮਿਲ ਜਾਏਗਾ। ਹੁਣ ਸਵਾਲ ਇਹ ਉੱਠਦਾ ਹੈ ਕਿ ਐਮਐਸਪੀ ਦੀ ਚੀਜ਼ ਤੇ ਅਗਰ ਇਹਨਾਂ ਨੂੰ ਕੋਈ ਬੈਨੀਫਿਟ ਕਿਸਾਨਾਂ ਨੂੰ ਮਿਲਣਾ ਹੈ, ਕਰਜ਼ ਮਾਫੀ ਹੋਣੀ ਹੈ, ਬਿਜਲੀ ਫ੍ਰੀ ਮਿਲਣੀ ਹੈ, ਤੇ ਉਹ ਪੈਸਾ ਕਿੱਥੋਂ ਆਉਂਦਾ? ਉਹ ਪੈਸਾ ਆਉਂਦਾ ਹੈ ਟੈਕਸਾਂ ਤੋਂ। ਟੈਕਸਾਂ ਟੈਕਸ ਕੌਣ ਦਿੰਦੇ ਆ? ਕਿਸਾਨ ਲੰਬਾ ਚੌੜਾ ਟੈਕਸ ਨਹੀਂ ਦਿੰਦਾ ਕੁਛ ਇੱਕ ਚੀਜ਼ਾਂ ਖਰੀਦਦਾਰੀ ਤੋਂ ਇਲਾਵਾ।
ਜੀ।
ਟੈਕਸ ਦਿੰਦਾ ਵਪਾਰੀ ਵਰਗ, ਟੈਕਸ ਦਿੰਦਾ ਮੁਲਾਜ਼ਮ ਵਰਗ, ਔਰ ਉਹ ਟੈਕਸ ਦੇਣ ਵਾਲਾ ਸਮਾਜ ਜਿਹੜਾ ਹੈ, ਅਗਰ ਉਹ ਟੈਕਸ ਦੇਣ ਦੇ ਬਾਵਜੂਦ ਵੀ ਪਰੇਸ਼ਾਨ ਹੋ ਰਿਹਾ ਇਹਨਾਂ ਜਥੇਬੰਦੀਆਂ ਤੋਂ ਅੰਦੋਲਨ ਕਰਕੇ, ਤੇ ਉੱਥੇ ਆ ਕੇ ਬੜੇ ਵੱਡੇ ਸਵਾਲ ਖੜੇ ਹੁੰਦੇ ਆ। ਇਹ ਜਿਹੜਾ ਸਮਾਂ ਕਿਤੇ ਇਹ ਨਾ ਆ ਜਾਵੇ ਕਿ ਆਮਣੇ ਸਾਹਮਣੇ ਦਾ ਮੁਕਾਬਲਾ ਬਣ ਜਾਵੇ।
ਬਿਲਕੁਲ ਬਿਲਕੁਲ
ਇਸ ਕਰਕੇ ਕਿਸਾਨ ਲੀਡਰਾਂ ਨੂੰ ਸਾਰੀਆਂ ਚੀਜ਼ਾਂ ਸੋਚਦੇ ਹੋਏ ਜਿਹੜੀ ਹੈ ਆਵਦੀ ਦਿਸ਼ਾ ਤੇ ਦਸ਼ਾ, ਆਵਦੀ ਡਾਇਰੈਕਸ਼ਨ ਤੈਅ ਕਰਨੀ ਚਾਹੀਦੀ ਹੈ। ਸਿਰਫ ਇੱਕ ਤਰਫਾ ਨਹੀਂ ਹੈ ਕਿ ਸਾਨੂੰ ਆਹ ਚੀਜ਼ ਦੇ ਦਿਓ, ਉਹ ਚੀਜ਼ ਦੇ ਦਿਓ। ਪੂਰੇ ਸਮੁੱਚੇ ਸਮਾਜ ਨੂੰ ਨਾਲ ਲੈ ਕੇ ਚੱਲਣ ਦੇ ਨਾਲ, ਸਾਰੇ ਇੰਤਜ਼ਾਮ ਜਿਹੜੇ ਕਰਨ ਵਾਲੇ ਲੋਕ ਉਹਨਾਂ ਨੂੰ ਨਾਲ ਲੈ ਕੇ ਚੱਲਣ ਦੇ ਨਾਲ ਅਗਰ ਕਿਸਾਨ ਕਰਨਗੇ ਔਰ ਸਰਕਾਰ ਦੇ ਨਾਲ ਥੋੜਾ ਜਿਹਾ ਸੌਫਟ ਕੋਰਨਰ ਅਪਣਾਉਂਦੇ ਹੋਏ, ਫਲੈਕਸੀਬਿਲਟੀ ਅਪਣਾਉਂਦੇ ਹੋਏ ਅਗਰ ਕਿਸਾਨ ਗੱਲਬਾਤ ਕਰਨਗੇ ਤਾਂ ਮਸਲਾ ਹੱਲ ਹੋ ਜਾਏਗਾ। ਮਸਲੇ ਦੀ ਕੋਈ ਨਹੀਂ ਹੈ, time to time, step by step ਜਿਹੜਾ ਹੈ ਇਹਨੂੰ ਚੱਲਣਾ ਚਾਹੀਦਾ, ਤਾਂ ਜਾ ਕੇ ਇਹ ਚੀਜ਼ ਜ਼ਿਆਦਾ ਠੀਕ ਰਹੇਗੀ।
ਬਿਲਕੁਲ। ਪਰ ਜਿਵੇਂ ਸੀਟੂ ਨੂੰ ਲੈ ਕੇ ਬਹੁਤ ਵੱਡੀ ਚਰਚਾ ਹੋਈ ਪ੍ਰਮੋਦ ਜੀ, ਪਰ ਇਹ ਵੀ ਆਪਾਂ ਨੂੰ ਸਮਝਾਉਣਾ ਜ਼ਰੂਰ ਪਏਗਾ ਕਿ ਆਖਰਕਾਰ ਕਿਹੜੇ ਫਾਰਮੂਲੇ ਸੀ, ਕੀ ਕੁਝ ਹੋ ਸਕਦਾ। ਬਹੁਤ ਘੱਟ ਸ਼ਬਦਾਂ 'ਚ ਵੀ ਦੱਸੋ, ਫਿਰ ਆਪਾਂ ਅਗਲੀ ਖਬਰ ਤੇ ਸਵਿਚ ਕਰਦੇ ਹਾਂ।
ਨਹੀਂ, ਇਹਦੇ ਚ ਉਹੀ ਗੱਲ ਆ ਜਾਂਦੀ ਹੈ ਨਾ ਜੀ, ਜਿਹੜੀ ਇਹ ਆਪ ਦੇਖੋ ਗੱਲ ਸੁਣੋ, ਦਿੱਲੀ ਜਾਣਾ ਕਿਹ ਵਾਸਤੇ ਸੀ? ਦਿੱਲੀ ਜਾਣਾ ਸੀ ਸਰਕਾਰ ਦੇ ਨਾਲ ਗੱਲ ਕਰਨ ਵਾਸਤੇ। ਸਰਕਾਰ ਤੁਹਾਡੇ ਦਰਬਾਰ ਚੱਲ ਕੇ ਆ ਗਈ, ਤੁਹਾਡੇ ਕੋਲ ਆ ਗਈ, ਤੁਹਾਡੀ ਗੱਲਬਾਤ ਚੱਲਦੀ ਰਹੀ। ਸਿਰਫ ਉਹ ਵੀ ਸਰਕਾਰ ਵੀ ਜਿਹੜੀ ਹੈ ਆਵਦੀ ਗੱਲ ਦੇ ਉੱਪਰ ਫਲੈਕਸੀਬਲ ਥੋੜੀ ਬਹੁਤੀ ਹੁੰਦੀ ਨਜ਼ਰ ਆਈ, ਲੇਕਿਨ ਕਿਸਾਨਾਂ ਦਾ ਜਿਹੜਾ ਸੀ, ਜਿਹੜਾ ਹੁਣ ਚੀਜ਼ਾਂ ਸਾਹਮਣੇ ਆ ਰਹੀਆਂ ਨੇ, ਆਪਣੇ ਸੁਣਨ ਦੇ ਵਿੱਚ ਆ ਰਹੀਆਂ ਨੇ ਜਾਂ ਆਪਣੇ ਸਰਵੇ ਤੋਂ ਬਾਅਦ ਸਾਹਮਣੇ ਆ ਰਹੀਆਂ, ਉਹਦੇ ਵਿੱਚ ਕਿਸਾਨਾਂ ਦਾ ਥੋੜਾ ਜਿਹਾ ਰਵੱਈਆ ਜਿਹੜਾ ਸੀ ਸਰਕਾਰ ਦੇ ਨਾਲ ਬਿਲਕੁਲ ਕਿਸੇ ਤਰ੍ਹਾਂ ਦਾ ਵੀ ਢਿੱਲਾ ਹੋਣ ਦਾ ਜਾਂ ਫਲੈਕਸੀਬਿਲਟੀ ਵਾਲਾ ਨਹੀਂ ਸੀ, ਜਿਸ ਕਰਕੇ ਇਹ ਵਾਲੀਆਂ ਮਸਲਾ ਕਿਸੇ ਜਿਹੜਾ ਹੈ ਸਿਰੇ ਨਹੀਂ ਲੱਗ ਸਕਿਆ। ਔਰ ਇਹਦੇ ਵਾਸਤੇ ਕਿਸਾਨਾਂ ਨੂੰ ਆਫਟਰ ਆਲ ਕਿਤੇ ਨਾ ਕਿਤੇ ਹੋਣਾ ਪਏਗਾ। ਸਭ ਤੋਂ ਵੱਡੀ ਚੀਜ਼ ਹੈ ਕਿਸਾਨ ਅੰਦੋਲਨ ਦੀ ਕਾਮਯਾਬੀ ਦੀ ਕਿ ਸਮੁੱਚੀ ਕਿਸਾਨ ਐਸੋਸੀਏਸ਼ਨ ਜਿੰਨੀਆਂ ਵੀ ਨੇ, ਲਗਭਗ ਅਗਰ ਦੇਖਿਆ ਜਾਵੇ ਤਾਂ ਚਾਰ ਸੌ ਤੋਂ ਉੱਪਰ ਕਿਸਾਨ ਐਸੋਸੀਏਸ਼ਨ ਨੇ ਜਿਹੜੀਆਂ ਆਪਣੇ ਏਰੀਆ ਦੇ ਵਿੱਚ, ਜਿਵੇਂ ਪਿੱਛੇ ਸੰਘਰਸ਼ ਹੋਇਆ ਸੀ ਉਹਦੇ ਵਿੱਚ ਜਿਹੜੀ ਗਿਣਤੀ ਆਈ ਸੀ, ਉਹਨਾਂ ਸਾਰਿਆਂ ਨੂੰ ਇੱਕ ਇੱਕ ਜਗ੍ਹਾ ਤੇ ਇਕੱਠੇ ਕਰਕੇ, ਲਾਮਬੰਦ ਕਰਕੇ, ਕੁਝ ਇੱਕ ਕਾਮਨ ਮਿਨੀਮਮ ਪ੍ਰੋਗਰਾਮ, ਜਿਵੇਂ ਜਦੋਂ ਅਲਾਇੰਸ ਹੁੰਦੇ ਉਹ ਬਣਦਾ, ਇਸ ਤਰ੍ਹਾਂ ਦਾ ਪ੍ਰੋਗਰਾਮ ਬਣਾ ਕੇ, ਕੁਛ ਨਾ ਕੁਛ ਵਿੱਚ ਫਲੈਕਸੀਬਿਲਟੀ ਰੱਖ ਕੇ, ਕੁਛ ਨਾ ਕੁਛ ਉਹਦੇ ਵਿੱਚ ਸਿਸਟਮ ਨੂੰ ਬਣਾ ਕੇ ਫਿਰ ਜਾ ਕੇ ਅਗਰ ਅਸੀਂ ਕਰਾਂਗੇ ਤਾਂ ਠੀਕ ਰਹੇਗਾ।
ਬਿਲਕੁਲ ਬਿਲਕੁਲ, ਤਾਂ ਘਰ ਵਾਪਸੀਆਂ ਤੇ ਵੀ ਗੱਲ ਹੋਏਗੀ। ਗੁਰਪ੍ਰੀਤ, ਬੀਬੀ ਜਗੀਰ ਕੌਰ ਅਤੇ ਪਰਨੀਤ ਕੌਰ ਜੋ ਅੱਜ ਵੱਡੀ ਪੋਲੀਟੀਕਲ ਡਿਵੈਲਪਮੈਂਟ ਕਰ ਰਹੇ ਨੇ, ਘਰ ਵਾਪਸੀ ਕਰਵਾ ਦਿੱਤੀ ਜਾਏ ਫਿਰ?
ਸੋ ਬਿਲਕੁਲ ਘਰ ਵਾਪਸੀ ਦਾ ਜਿਹੜਾ ਇੱਕ ਆਪਣੇ ਆਪ ਦੇ ਵਿੱਚ ਵੱਡੇ ਮਾਇਨੇ ਨੇ ਕਿ ਜਦੋਂ ਜਦੋਂ ਵੀ ਸਮੇਂ ਰਹਿੰਦੇ ਜੇਕਰ ਕਿਸੇ ਚੀਜ਼ ਨੂੰ ਜਿਹੜਾ ਇਕੱਠਾ ਕਰ ਲਿਆ ਜਾਵੇ ਤਾਂ ਉਹ ਸਾਰਿਆਂ ਦੇ ਲਈ ਚੰਗੀ ਗੱਲ ਹੁੰਦੀ ਹੈ, ਭਾਵੇਂ ਉਹ ਕੋਈ ਉਮੀਦਵਾਰ ਹੈ, ਕੋਈ ਵਰਕਰ ਹੈ ਜਾਂ ਫਿਰ ਕੋਈ ਪਾਰਟੀ ਦੇ ਪ੍ਰਤੀ ਕੋਈ ਵੱਡੀ ਚੀਜ਼ ਹੈ। ਘਰ ਵਾਪਸੀ ਦੇ ਦੌਰ ਦੇ ਮੱਦੇਨਜ਼ਰ ਭਾਵੇਂ ਆਪਾਂ ਗੱਲ ਕਰ ਲਈਏ ਕਿ ਬੀਬੀ ਜਗੀਰ ਕੌਰ ਵਾਪਸ ਆ ਰਹੇ ਨੇ ਜਾਂ ਫਿਰ ਮਹਾਰਾਣੀ ਪਰਨੀਤ ਕੌਰ ਬੀਜੇਪੀ ਦੇ ਵਿੱਚ ਜਾ ਰਹੇ ਨੇ, ਇਹਨਾਂ ਦੇ ਆਪਣੇ ਆਪ ਦੇ ਵਿੱਚ ਇੱਕ ਵੱਡੇ ਮਾਇਨੇ ਜ਼ਰੂਰ ਨੇ, ਲੇਕਿਨ ਲੋਕਾਂ ਦਾ ਕੀ ਰਾਏ ਰਹੇਗੀ ਇਹਨਾਂ ਦੀ ਘਰ ਵਾਪਸੀ ਨੂੰ ਲੈ ਕੇ, ਦਲ ਬਦਲਿਆਂ ਦੇ ਜਿਹੜੇ ਦੌਰ ਨੇ ਉਹਨਾਂ ਨੂੰ ਲੈ ਕੇ, ਇਸ ਤੇ ਵੀ ਜਿਹੜੀ ਚਰਚਾ ਕਰਨੀ ਲਾਜ਼ਮੀ ਹੈ। ਛਾਬੜਾ ਸਾਹਿਬ, ਕਿੱਦਾਂ ਦੇਖਦੇ ਹੋ? ਕਿਉਂਕਿ ਅਕਸਰ ਇਹ ਦੇਖਿਆ ਗਿਆ ਕਿ ਚੋਣਾਂ ਤੋਂ ਠੀਕ ਪਹਿਲਾਂ ਦਲ ਬਦਲੂਆਂ ਦਾ ਸਿਲਸਿਲਾ ਨਿਰੰਤਰ ਤੇਜ਼ ਹੁੰਦਾ, ਤਾਂ ਜਿਹੜੀ ਹੁਣ ਘਰ ਵਾਪਸੀਆਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚੱਲ ਰਹੀਆਂ ਨੇ, ਕਿ ਲੱਗਦਾ ਹੈ ਕਿ ਫਿਲਹਾਲ ਦੀ ਘੜੀ ਤਾਂ ਜਿਹੜੀ ਹੈ ਰਿਵਾਈਵ ਕਰ ਰਹੀ ਹੈ ਪਾਰਟੀ, ਸਰਵਾਈਵ ਸਰਵਾਈਵ ਕਰ ਰਹੀ ਹੈ, ਰਿਵਾਈਵ ਨਹੀਂ ਕਰ ਰਹੀ, ਤਾਂ ਉਸ ਹਿਸਾਬ ਦੇ ਨਾਲ ਪਰਫਾਰਮੈਂਸ ਵਧੀਆ ਤਰੀਕੇ ਨਾਲ ਕਰ ਪਾਏਗੀ ਅਕਾਲੀ ਦਲ?
ਪਰਨੀਤ ਕੌਰ ਤੇ ਬੀਬੀ ਜਗੀਰ ਕੌਰ ਜੀ ਦੀ ਜੇ ਗੱਲ ਕੀਤੀ ਜਾਵੇ ਤਾਂ ਬੀਬੀ ਜਗੀਰ ਕੌਰ ਤਾਂ ਜ਼ਰੂਰ ਆਵਦੀ ਘਰ ਵਾਪਸੀ ਕਰ ਰਹੇ ਆ। ਪਰਨੀਤ ਕੌਰ ਜਿਹੜੇ ਹੈ ਪਾਰਲੀਮੈਂਟ ਦੇ ਵਿੱਚ ਵਾਪਸੀ ਕਰਨ ਵਾਸਤੇ ਕੋਈ ਨਾ ਕੋਈ ਜਿਹੜਾ ਹੈ ਉਹ ਤਰਲਾ ਮਾਰਦੇ ਨਜ਼ਰ ਆ ਰਹੇ ਹੈ ਔਰ ਬੀਜੇਪੀ ਨੂੰ ਵੀ ਸਵੀਕਾਰ ਹੈ ਔਰ ਮੇਰੇ ਖਿਆਲ ਨਾਲ ਸ਼ਾਮ ਨੂੰ ਜਿਹੜੀ ਹੈ ਉਹਨਾਂ ਦੀ ਜੁਆਇਨਿੰਗ ਰੱਖੀ ਗਈ ਹੈ ਔਰ ਪਟਿਆਲੇ ਤੋਂ ਉਹਨਾਂ ਨੂੰ ਉਮੀਦਵਾਰ ਬਣਾਉਣਾ ਵੀ ਲਗਭਗ ਤੈਅ ਹੈ। ਔਰ ਅਗਰ ਇਹ ਐਸਾ ਹੋ ਜਾਂਦਾ ਹੈ ਤਾਂ ਪਟਿਆਲਾ ਸੀਟ ਜਿਹੜੀ ਹੈ ਹਮੇਸ਼ਾ ਤੋਂ ਕੈਪਟਨ ਪਰਿਵਾਰ ਜਾਂ ਇੱਕ ਵਾਰੀ ਧਰਮਵੀਰ ਗਾਂਧੀ ਉੱਥੋਂ ਜਿੱਤੇ ਜਾਂ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਜਿਹੜੀ ਹੈ ਇਸ ਪਰਿਵਾਰ ਦੇ ਕੋਲੇ ਜਾਂਦੀ ਰਹੀ ਹੈ, ਇਹਨਾਂ ਦੀ ਜੱਦੀ ਸੀਟ ਅਸੀਂ ਜਿਹਨੂੰ ਕਹਿ ਦਿੰਦੇ ਆ ਉਹ ਰਹੀ ਹੈ। ਲੇਕਿਨ ਹੁਣ ਉਹ ਜੱਦੀ ਸੀਟ ਤਾਂ ਸ਼ਾਇਦ ਪਰਿਵਾਰ ਦੀ ਤਾਂ ਰਹੇਗੀ ਰਹੇਗੀ, ਲੇਕਿਨ ਵਿਚਾਰਧਾਰਾ ਜਿਹੜੀ ਹੈ ਉਹਦੇ ਉੱਪਰੋਂ ਲੇਬਲ ਚੇਂਜ ਹੋ ਜਾਏਗਾ, ਪੰਜੇ ਦੀ ਜਗ੍ਹਾ ਤੇ ਕਮਲ ਆ ਜਾਏਗਾ ਔਰ ਕਮਲ ਜਿਹੜਾ ਹੈ ਉਹ ਬੀਜੇਪੀ ਦਾ ਨਿਸ਼ਾਨ ਔਰ ਬੀਜੇਪੀ ਦੀ ਇਹ ਸੀਟ ਗਿਣੀ ਜਾਏਗੀ, ਕਿਉਂਕਿ ਪੰਜਾਬ ਦੇ ਵਿੱਚ ਬੀਜੇਪੀ ਦੇ ਕੋਲੇ ਵੀ ਜਿਹੜੀ ਹੈ ਐਸੇ ਜਿਤਾਊ ਉਮੀਦਵਾਰ ਸਾਹਮਣੇ ਜਿਹੜੇ ਹੈ ਉਹ ਨਜ਼ਰ ਨਹੀਂ ਆ ਰਹੇ, ਜਿਸ ਕਰਕੇ ਬੀਜੇਪੀ ਕਿਤੇ ਨਾ ਕਿਤੇ ਐਸਾ ਦੇਖ ਰਹੀ ਹੈ ਕਿ ਲਗਭਗ ਕੋਈ ਐਸੇ ਮਿਲ ਜਾਣ ਸਾਨੂੰ ਔਰ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਨਾਲ, ਕਿਉਂਕਿ ਹਜੇ ਗੱਲ ਸਿਰੇ ਨਹੀਂ ਲੱਗੀ ਹੈ ਸਮਝੌਤੇ ਦੀ ਕੋਈ ਵੀ, ਵੀ ਅਗਰ ਐਸੇ ਸੱਤ, ਅੱਠ, ਦਸ ਉਮੀਦਵਾਰ ਬੀਜੇਪੀ ਨੂੰ ਲੱਭ ਜਾਂਦੇ ਹੈ ਤਾਂ ਸ਼ਾਇਦ ਬੀਜੇਪੀ ਹਜੇ ਵੀ ਜਿਹੜਾ ਹੈ ਉਹ ਸਮਝੌਤੇ ਦੇ ਉੱਪਰ ਦੁਬਾਰਾ ਵਿਚਾਰ ਕਰੇ, ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਅਗਰ ਨਹੀਂ ਲੱਭਦੇ ਤਾਂ ਫਿਰ ਉੱਥੇ ਜਾ ਕੇ ਇਹ ਸਮਝੌਤੇ ਦੀ ਗੱਲਬਾਤ ਜਿਹੜੀ ਹੈ ਤਾਂ ਹੀ ਇਸੇ ਕਰਕੇ ਢਿਲਾਈ ਹੋ ਰਹੀ ਹੈ ਵੀ ਕੌਣ ਲੋਕ ਦੋ ਤਿੰਨ ਲੋਕਾਂ ਨਾਲ, ਜਿਵੇਂ ਤੁਸੀਂ ਮੈਂ ਤੁਹਾਡੇ ਪਹਿਲੇ ਬੁਲੇਟਿਨ ਸੁਣ ਰਿਹਾ ਸੀ ਵੀ ਉਹ ਚੱਲ ਰਿਹਾ। ਔਰ ਬੀਜੇਪੀ ਕੋਲ ਅਗਰ ਤੁਹਾਡੇ ਪਰਮ ਸ਼ਾਇਦ ਬੋਲ ਰਹੇ ਸੀ ਤਿੰਨ ਸੌ ਦੇ ਕਰੀਬ ਜਿਹੜਾ ਹੈ ਉਹਨਾਂ ਦਾ ਆંકੜਾ ਉਹ ਦੱਸ ਰਹੇ ਸੀ, ਅਗਰ ਐਸਾ ਕੁਝ ਬਣ ਜਾਂਦਾ ਤਾਂ ਸ਼ਾਇਦ ਇਸ ਜਿਹੜੇ ਕੰਪਰੋਮਾਈਜ਼ ਉੱਪਰ, ਕਿਉਂਕਿ ਜਦੋਂ ਉਹ ਕਹਿੰਦੇ ਨਾ ਵੀ ਦੋਸਤ ਬਣੋ, ਦੁਸ਼ਮਣੀ ਕਰੋ ਤਾਂ ਜਮਕਰ ਕਰੋ, ਲੇਕਿਨ ਧਿਆਨ ਰਹੇ ਕਿ ਜਬ ਦੋਸਤ ਬਣ ਜਾਏ ਤਾਂ ਸ਼ਰਮਿੰਦਾ ਨਾ ਹੋਣਾ ਪੜੇ।
ਬਿਲਕੁਲ ਬਿਲਕੁਲ।
ਤੇ ਉਹ ਜਿਹੜੀ ਚੀਜ਼ ਹੈ ਕਿ ਉਹ ਕਿਤੇ ਦੁਬਾਰਾ ਫਿਰ ਆ ਕੇ, ਕਿਉਂਕਿ ਹਜੇ ਵੀ ਇਸੇ ਚੀਜ਼ ਦੇ ਉੱਪਰ ਹੀ ਇਹਨਾਂ ਦੀ ਆਪਸੀ ਤੂ ਤੂ ਮੈਂ ਮੈਂ ਚੱਲ ਰਹੀ ਹੈ ਕਿ ਆਹ ਸੀਟ ਸਾਨੂੰ ਦਿਓ, ਉਹ ਸੀਟ ਸਾਨੂੰ ਦਿਓ, ਕਿੰਨੀਆਂ ਸੀਟਾਂ ਤੇ ਕਿੰਨੀਆਂ ਆਉਂਦਾ। ਵਿੱਚ ਬੀਐਸਪੀ ਦਾ ਵੀ ਹਜੇ ਜਿਹੜਾ ਹੈ ਉਹ ਹਾਲਾਂਕਿ ਉਹਨਾਂ ਦਾ ਕਿਨਾਰਾ ਹੋ ਗਿਆ ਵੀ ਉਹ ਆਪਣੇ ਇੰਡੀਪੈਂਡੈਂਟ ਲੜਨਗੇ।
ਪਰ ਛਾਬੜਾ ਸਾਹਿਬ ਦੇਖੋ, ਪਰਨੀਤ ਕੌਰ ਦੇਖੋ ਪਟਿਆਲਾ ਤੋਂ ਸਾਂਸਦ ਨੇ, ਐਂਟੀ ਡਿਫੈਕਸ਼ਨ ਲਾਅ ਲਾਗੂ ਹੋ ਸਕਦਾ ਸੀ, ਇਸੇ ਕਰਕੇ ਪਹਿਲਾਂ ਉਹਨਾਂ ਨੇ ਬੀਜੇਪੀ 'ਚ ਜੰਪ ਨਹੀਂ ਕੀਤਾ। ਇਹ ਗੱਲ ਮੰਨਣੀ ਪਏਗੀ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਜਿਵੇਂ ਹਿਊਮਿਲੇਟ ਕਾਂਗਰਸ ਨੇ ਕੀਤਾ, ਜਿਵੇਂ ਉਹ ਆਪਣੇ ਸ਼ਬਦਾਂ ਨਾਲ ਕਹਿੰਦੇ ਆ, ਗਵਰਨਰ ਹਾਊਸ ਦੇ ਸਾਹਮਣੇ ਖੜ ਕੇ ਕਿਹਾ ਜਦੋਂ ਮੁੱਖ ਮੰਤਰੀ ਦੇ ਤੋਂ ਅਸਤੀਫਾ ਦੇਣ ਕੈਪਟਨ ਪਹੁੰਚੇ ਕਿ ਕਾਂਗਰਸ ਨੇ ਮੈਨੂੰ ਬੜਾ ਹਿਊਮਿਲੇਟ ਕੀਤਾ, which can not be tolerated. Second ਸਵਾਲ ਵੱਡਾ ਇਹ ਹੈ, ਪਰ ਕੈਪਟਨ ਕੀ ਕਰਨਗੇ? ਦੇਖੋ ਕੈਪਟਨ ਅਮਰਿੰਦਰ ਸਿੰਘ ਕੋਈ ਛੋਟੇ ਸਿਆਸਤਦਾਨ ਤਾਂ ਨਹੀਂ, ਪੰਜਾਬ ਦੇ ਮੁੱਖ ਮੰਤਰੀ ਰਹੇ ਹੈ। ਇਸ ਮੌਕੇ ਤੇ ਕੈਪਟਨ ਅਮਰਿੰਦਰ ਸਿੰਘ ਆਖਰਕਾਰ ਹੈ ਕਿੱਥੇ ਨੇ? ਕੱਲ ਦਿੱਲੀ ਬੈਠੇ ਸੀ, ਜੇਪੀ ਨੱਡਾ ਨਾਲ ਮੁਲਾਕਾਤਾਂ ਹੋਈਆਂ, ਸਮਝ ਨਹੀਂ ਆ ਰਹੀ ਕੈਪਟਨ ਕਿਹੜੀ ਸਟ੍ਰੈਟਜੀ ਖੇਡ ਰਹੇ ਹੈ।
ਪੰਜਾਬ ਦੇ ਨਜ਼ਰੀਏ ਤੋਂ ਦੇਖਿਆ ਜਾਏ ਤਾਂ ਕੈਪਟਨ ਅਮਰਿੰਦਰ ਸਿੰਘ ਬਹੁਤ ਵੱਡੇ ਲੀਡਰ ਹੈ, ਲੇਕਿਨ ਦੇਸ਼ ਦੇ ਨਜ਼ਰੀਏ ਤੋਂ ਦੇਖਿਆ ਜਾਵੇ ਔਰ ਪਾਰਲੀਮੈਂਟ ਇਲੈਕਸ਼ਨ ਦੇ ਨਜ਼ਰੀਏ ਤੋਂ ਦੇਖਿਆ ਜਾਵੇ ਤੇ ਅਟਲ ਬਿਹਾਰੀ ਵਾਜਪਾਈ, ਲਾਲ ਕਿਸ਼ਨ ਅਡਵਾਨੀ, ਮੁਰਲੀ ਮਨੋਹਰ ਜੋਸ਼ੀ ਤੋਂ ਵੱਡੇ ਲੀਡਰ ਉਹ ਨਹੀਂ ਹੈ। ਔਰ ਬੀਜੇਪੀ ਦੇ ਵਿੱਚ ਇੱਕ ਏਜ ਦਾ ਡੈਕੋਰਮ ਜਿਹੜਾ ਹੈ ਉਹ ਬੜਾ ਸੀਰੀਅਸਲੀ ਜਿਹਨੂੰ ਹੈ ਉਹ ਧਿਆਨ ਵਿੱਚ ਰੱਖਿਆ ਜਾਂਦਾ ਹੈ। ਮੇਰੇ ਖਿਆਲ ਨਾਲ ਕੈਪਟਨ ਸਾਹਿਬ ਦੀ ਏਜ ਪਚਾਸੀ ਪਲੱਸ ਹੋਣੀ ਚਾਹੀਦੀ ਹੈ, ਜਿੱਥੋਂ ਤੱਕ ਮੇਰਾ ਖਿਆਲ ਹੈ।
ਬਿਆਸੀ ਦੇ ਹੋ ਗਏ ਨੇ ਜੀ ਉਹ, ਪਰਸੋਂ ਹੀ ਜਨਮ ਦਿਨ ਦਾ ਕੇਕ ਕੱਟ ਕੇ ਹਟਿਆ।
ਬਿਆਸੀ ਦੇ ਹੋ ਗਿਆ ਔਰ ਹਾਂ ਬਿਆਸੀ ਦੇ ਹੋ ਗਏ, ਔਰ ਬਿਆਸੀ ਦੀ ਏਜ ਦੇ ਵਿੱਚ ਅਗਰ ਉਹ ਮੰਨ ਲਓ ਉਹਨਾਂ ਨੂੰ ਇਲੈਕਸ਼ਨ ਲੜਾਇਆ ਜਾਂਦਾ ਤਾਂ ਸਤਾਸੀ ਸਾਲ ਤੱਕ ਜਿਹੜਾ ਹੈ ਉਹ ਰਹਿਣਗੇ। ਕੈਪਟਨ ਸਾਹਿਬ ਨੂੰ ਜਿਹੜਾ ਹੈ ਉਹ ਇੱਕ ਐਡਵਾਈਜ਼ਰ ਦੇ ਤੌਰ ਤੇ ਬੀਜੇਪੀ ਆਪਣੇ ਨਾਲ ਰੱਖੇਗੀ ਔਰ ਪੰਜਾਬ ਦੀ ਆਉਣ ਵਾਲੀ ਜਿਹੜੀ ਵਿਧਾਨ ਸਭਾ ਦੀ ਸਿਆਸਤ ਹੋਏਗੀ ਉਹਦੇ ਵਿੱਚ ਉਹਨਾਂ ਦਾ ਇਸਤੇਮਾਲ ਕੀਤਾ ਜਾਏਗਾ, ਕਿਉਂਕਿ ਕਈ ਐਸੇ ਚਿਹਰੇ ਜਿਹੜੇ ਨੇ ਬੀਜੇਪੀ ਦੇ ਕੋਲ ਹੈ ਉਹ ਵੀ ਇੱਕ ਅਲਾਇੰਸ ਦੇ ਵਿੱਚ ਜਿਹੜੀ ਹੈ, ਕਿਉਂਕਿ ਮੰਨ ਲਓ ਅਕਾਲੀ ਨਾਲ ਸ਼੍ਰੋਮਣੀ ਅਕਾਲੀ ਦਲ ਨਾਲ ਅਲਾਇੰਸ ਹੋ ਜਾਂਦਾ ਔਰ ਕੈਪਟਨ ਸਾਹਿਬ ਵਰਗੇ ਬੰਦਿਆਂ ਨੂੰ ਬੀਜੇਪੀ ਨਜ਼ਰਅੰਦਾਜ਼ ਨਹੀਂ ਕਰ ਪਾਏਗੀ। ਉੱਥੇ ਕੀ ਇਹ ਸਵੀਕਾਰ ਹੋਣਗੇ ਜਿਹੜੇ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਇਹੋ ਜਿਹੇ ਜਿਹੜੇ ਲੀਡਰ ਹੈ ਜੋ ਕਾਂਗਰਸ ਤੋਂ ਆਏ ਆ, ਸੁਨੀਲ ਜਾਖੜ ਹੋਣ ਜਾਂ ਕੈਪਟਨ ਅਮਰਿੰਦਰ ਸਿੰਘ ਹੋਣ, ਇਹ ਕਈ ਸਵਾਲ
ਬਿਲਕੁਲ ਬਿਲਕੁਲ, ਪਰ ਇਕੱਠੇ ਜਦੋਂ ਇਲੈਕਸ਼ਨ ਪ੍ਰਚਾਰ ਕਰਨਗੇ ਬੜਾ ਇੰਟਰਸਟਿੰਗ ਹੋਏਗਾ।
ਇਹ ਹਾਂਜੀ
ਪਰ ਪ੍ਰਮੋਦ ਜੀ, ਅਕਾਲੀ ਦਲ ਦੀ ਗੱਲ ਕਰਨੀ ਵੀ ਬੜੀ ਜ਼ਰੂਰੀ ਹੈ। ਸੁਖਬੀਰ ਬੜੀ ਫਾਰਮ ਦੇ ਵਿੱਚ ਨੇ, ਕੱਲ ਮੋਗੇ ਬਾਘਾ ਪੁਰਾਣਾ ਫਿਰਦੇ ਸੀ, ਦੇਖੋ ਇੱਕ ਸੌ ਸਤਾਰਾਂ ਹਲਕਿਆਂ 'ਚ ਉਹਨਾਂ ਨੇ ਯਾਤਰਾ ਕੱਢਣੀ ਹੈ। ਅਕਾਲੀ ਦਲ ਦਾ ਕੀ ਭਵਿੱਖ ਹੈ? ਦੇਖੋ ਬੀਜੇਪੀ ਅਕਾਲੀ ਦਲ ਦੇ ਜੇ ਗੱਠਜੋੜ ਹੋ ਜਾਂਦਾ ਤਾਂ ਕੈਪਟਨ ਤੇ ਸੁਖਬੀਰ ਦੀ ਜੋੜੀ ਬੜੀ ਇੰਟਰਸਟਿੰਗ ਹੋਏਗੀ ਫਿਰ ਪੰਜਾਬ 'ਚ, ਕਿਉਂਕਿ ਆਪੋਜੀਸ਼ਨ ਚਾਚਾ ਭਤੀਜੇ ਦਾ ਜ਼ਿਕਰ ਵਾਰ-ਵਾਰ ਕਰਦੀ ਰਹੀ ਹੈ।
ਨਹੀਂ, ਤੂੰ ਤੜਾਕ ਵੀ ਇਹਨਾਂ ਦੀ ਬੜੀ ਹੋਈ ਹੈ ਪਿਛਲੇ ਇਲੈਕਸ਼ਨਾਂ ਦੇ ਵਿੱਚ, ਜਦੋਂ ਅਸੀਂ ਦੇਖੀ ਜਦੋਂ ਅਸੈਂਬਲੀ ਦੇ ਇਲੈਕਸ਼ਨ ਹੋਏ ਨੇ ਔਰ ਬੜੇ ਐਸੇ ਸਟਾਇਰ ਜਿਹੜੇ ਸੀ ਇਹਨਾਂ ਦੋਨਾਂ ਦੇ ਵੱਲੋਂ, ਬਾਦਲ ਸਾਹਿਬ ਦੇ, ਸੁਖਬੀਰ ਬਾਦਲ ਹੋਣਾ ਤੋਂ ਵੱਲੋਂ ਜਿਹੜੇ ਕੈਪਟਨ ਸਾਹਿਬ ਤੇ ਔਰ ਕੈਪਟਨ ਸਾਹਿਬ ਨੇ ਇਹਨਾਂ ਨੂੰ ਜਿਹੜਾ ਸੀ ਉਹ ਕਈ ਕੁਝ ਕਿਹਾ। ਤੋ ਇਹ ਜਿਹੜੀ ਚੀਜ਼ ਹੈ, ਇਹ ਤਾਂ ਦੇਖੋ ਇਲੈਕਸ਼ਨ ਇੱਕ ਰੌਣਕ ਮੇਲਾ ਜਿਹਾ ਬਣ ਗਿਆ ਹੁਣ ਥੋੜਾ ਜਿਹਾ, ਜਿਹਦੇ ਵਿੱਚ ਇੱਕ ਲਾਫਟਰ ਸ਼ੋਅ ਟਾਈਪ ਵੀ ਕਈ ਵਾਰੀ ਲੋਕ ਕਹਿ ਦਿੰਦੇ ਆ। ਜਿਵੇਂ ਹੁਣ ਆਪਾਂ ਵਿਧਾਨ ਸਭਾ ਦਾ ਅਸੀਂ ਸੈਸ਼ਨ ਦੇਖਿਆ, ਉਹ ਚਾਰ ਪੰਜ ਜਿਹੜੀਆਂ ਮਾਨ ਸਾਹਿਬ ਕਹਾਣੀਆਂ ਸੁਣਾਉਂਦੇ ਹੁੰਦੇ, ਉਹਨਾਂ ਨੂੰ ਹਰ ਜਗ੍ਹਾ ਤੇ ਫਿੱਟ ਕਰਦੇ ਆ। ਔਰ ਉਸੇ ਤਰ੍ਹਾਂ ਹੀ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਤੁਸੀਂ ਗੱਲ ਕੀਤੀ ਹੈ ਕਿ ਅੱਛੀ ਫਾਰਮ ਦੇ ਵਿੱਚ ਨਜ਼ਰ ਆ ਰਿਹਾ ਹੈ। ਵਾਕਈ ਮੈਂ ਇੱਕ ਦੋ ਜਗ੍ਹਾ ਦੇ ਉੱਪਰ ਸੀ ਜਿੱਥੋਂ ਇਹਨਾਂ ਦੀ ਯਾਤਰਾ ਸੁਖਬੀਰ ਹੋਣਾ ਦੀ, ਸਾਡਾ ਏਰੀਆ ਹੈ ਗੁਰੂ ਸਾਹਿਬ ਜਲਾਲਾਬਾਦ ਵਗੈਰਾ, ਬੜਾ ਬੇਜ਼ਬਰਦਸਤ ਜਿਹੜਾ ਹੈ ਇਹਨਾਂ ਨੂੰ ਸੋਚ ਨਹੀਂ ਸਕਦੇ ਸੀ ਜਿੰਨਾ ਰਿਸਪੌਂਡ ਉੱਥੋਂ ਇਹਨਾਂ ਨੂੰ ਕੁਝ ਹੋਰ ਏਰੀਆ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਨੂੰ। ਜਿਵੇਂ ਜਿਵੇਂ ਯਾਤਰਾ ਵੱਧਦੀ ਜਾ ਰਹੀ ਹੈ, ਦਿਨ ਬੀਤਦੇ ਜਾ ਰਹੇ ਆ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੈ ਉਹ ਗ੍ਰਾਫ ਵੀ ਜਿਹੜਾ ਹੈ ਇਸ ਯਾਤਰਾ ਦੇ ਥਰੂ ਜਿਹੜਾ ਉਹ ਮਜ਼ਬੂਤ ਹੁੰਦਾ ਜਾ ਰਿਹਾ। ਔਰ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਲੋਕਾਂ ਨੇ ਜਿਹੜੀਆਂ ਸੀ ਪਿਛਲੀਆਂ ਸਾਰੀਆਂ ਗੱਲਾਂ ਛੱਡ ਕੇ ਉਹਨਾਂ ਨੇ ਸਵੀਕਾਰ ਕਰਨਾ, ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੀ ਹੈ ਨਾ ਜੀ, ਇਹ ਜਿਹੜੀ ਸਰਕਾਰ ਹੈ ਇਸ ਟਾਈਮ ਭਗਵੰਤ ਮਾਨ ਸਾਹਿਬ ਦੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਕਈ ਮੁੱਦਿਆਂ ਦੇ ਉੱਪਰ ਬੜੇ ਅੱਛੇ ਕੰਮ ਹੋਏ, ਚਾਹੇ ਉਹ ਇੰਪਲਾਇਮੈਂਟ ਦੇ ਉੱਤੇ ਹੋਣ, ਐਸਐਸਐਫ ਦੇ ਉੱਪਰ ਹੋਣ, ਰਾਸ਼ਨ ਦੇ ਉੱਪਰ ਹੋਣ, ਔਰ ਹੋਰ ਵੀ ਬੜੇ ਐਸੇ ਕੰਮ ਹੋਏ ਆ ਜਿਨ੍ਹਾਂ ਦੇ। ਲੇਕਿਨ ਸਭ ਤੋਂ ਵੱਡੀ ਦਿੱਕਤ ਜਿਹੜੀ ਹੈ, ਇਨਫਰਾਸਟ੍ਰਕਚਰ ਜਿਹੜਾ ਲੋਕ ਪੁਰਾਣਾ ਦੇਖਦੇ ਆ ਨਾ ਬਣਿਆ ਹੋਇਆ, ਉਦੋਂ ਉਹਨਾਂ ਨੂੰ ਯਾਦ ਆਉਂਦੀ ਹੈ ਕਿ ਇਨਫਰਾਸਟ੍ਰਕਚਰ ਜਿਹੜਾ ਅੱਜ ਦੀ ਡੇਟ ਦੇ ਵਿੱਚ ਬਿਲਕੁਲ ਰੁਕਿਆ ਪਿਆ ਹੈ। ਔਰ ਉਹ ਰੁਕੇ ਹੋਏ ਇਨਫਰਾਸਟ੍ਰਕਚਰ ਨੂੰ ਜਦੋਂ ਪੁਰਾਣਾ ਦੇਖਦੇ ਤਾਂ ਫਿਰ ਸੁਖਬੀਰ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਯਾਦ ਆਉਂਦੀ ਹੈ, ਜਿਸ ਕਰਕੇ ਲੋਕ ਜਿਹੜੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਇਸ ਯਾਤਰਾ ਨੂੰ ਬੜਾ ਮਾਨ ਦੇ ਰਹੇ ਆ। ਔਰ ਇਹਨਾਂ ਦੀ ਕਾਮਯਾਬੀ ਵੀ ਜਿਹੜੀ ਹੈ, ਸੁਖਬੀਰ ਬਾਦਲ ਸੋਚਣ ਤੇ ਦੁਬਾਰਾ ਮਜਬੂਰ ਹੋ ਜਾਂਦੇ ਆ ਕਿ ਸਾਨੂੰ ਗਲਤੀ ਸੀ, ਗਲਤੀ ਤਾਂ ਨਹੀਂ ਕਰਾਂਗੇ ਅਲਾਇੰਸ ਕਰਨ ਤੋਂ ਬਾਅਦ। ਲੇਕਿਨ ਉਦੋਂ ਫਿਰ ਥੋੜਾ ਜਿਹਾ ਜਦੋਂ ਸ਼ਾਮ ਨੂੰ ਮੀਟਿੰਗਾਂ ਹੁੰਦੀਆਂ ਨੇ, ਸੀਨੀਅਰਟੀ ਨਾਲ ਮੀਟਿੰਗਾਂ ਹੁੰਦੀਆਂ ਨੇ, ਤਾਂ ਕਹਿੰਦੇ ਨਹੀਂ, ਆਪਾਂ ਨੂੰ ਫਾਇਦਾ ਤਾਂ ਹੀ ਹੈ ਕਿਉਂਕਿ ਅੱਜ ਜਿਹੜੀ ਆਮ ਆਦਮੀ ਪਾਰਟੀ ਬੜੇ ਅੱਛੇ ਗ੍ਰਾਫ ਤੇ ਉੱਤੇ ਖੜੀ ਹੈ, ਲੋਕ ਨਾਲ ਹੈ ਔਰ ਟੀਮ ਹੈ ਇਹਨਾਂ ਕੋਲੇ, ਪ੍ਰੋਫੈਸ਼ਨਲ ਤਰੀਕੇ ਨਾਲ ਇਲੈਕਸ਼ਨ ਜਿਹੜਾ ਹੈ ਲੜ ਰਹੇ ਹੈ, ਕੰਪੇਨ ਕਰ ਰਹੇ ਹੈ, ਔਰ ਉਸ ਕਰਕੇ ਇਹਨਾਂ ਦਾ ਜਿਹੜਾ ਹੈ ਅਲਾਇੰਸ ਹੋਣ ਦੀ ਗੱਲਬਾਤ ਫਿਰ ਦੁਬਾਰਾ ਤੋਂ ਸ਼ੁਰੂ ਹੋ ਜਾਂਦੀ ਹੈ। ਲੇਕਿਨ ਸੋਈਓ ਪਲੱਸ ਹਾਂ ਹਾਂ ਨਾ ਨਾ, ਆਇਆ ਰਾਮ ਗਿਆ ਰਾਮ ਦੀ ਜਿਵੇਂ ਗੱਲ ਚੱਲਦੀ ਹੈ, ਤੇ ਉਹ ਸਾਰੀਆਂ ਚੀਜ਼ਾਂ ਸਾਹਮਣੇ ਰੱਖਦੇ ਹੁੰਦੇ ਕਈ ਸਵਾਲ ਖੜੇ ਹੋ ਜਾਂਦੇ ਆ।
ਸੋ ਬਿਲਕੁਲ ਬਿਲਕੁਲ ਛਾਬੜਾ ਸਾਹਿਬ, ਇਹੀ ਵੱਡੀ ਚੀਜ਼ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਖਰ ਜਿਹੜੇ ਸਿਆਸੀ ਸਮੀਕਰਨ ਉਹ ਰਹਿਣਗੇ ਤਾਂ ਰਹਿਣਗੇ ਕੀ, ਕਿਉਂਕਿ ਹਰੇਕ ਜਿਹੜੀ ਆ ਆਪਣਾ ਵਜੂਦ ਜਾਂ ਫਿਰ ਕਹਿ ਲਈਏ ਕਿ ਆਪਣਾ ਜਿਹੜਾ ਮੌਕੇ ਦੀ ਜਿਹੜੀ ਸਾਖ ਹੈ ਉਹਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗਿਆ ਹੋਇਆ। ਪੁਰਾਣੇ ਜਿਹੜੇ ਪਾਪ ਨੇ ਉਹ ਧੋਤੇ ਜਾਣਗੇ ਜਾਂ ਨਹੀਂ ਧੋਤੇ ਜਾਣਗੇ, ਆਵਾਮ ਉਹਨਾਂ ਦੇ ਹੱਕ ਵਿੱਚ ਫੈਸਲਾ ਸੁਣਾਏਗੀ ਜਾਂ ਨਹੀਂ ਸੁਣਾਏਗੀ, ਇਹ ਦੇਖਣ ਵਾਲੀ ਗੱਲ ਰਹੇਗੀ।